ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਪਾਂ ਸਾਰੇ ਰਲ ਮਿਲ ਕੇ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ ਜੋ ਸਤਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਵੱਡਮੁੱਲੀ ਦਾਤ ਗੁਰਬਾਣੀ ਦੀ ਪਾਈ ਹੈ। ਇੱਕ ਗੱਲ ਨੂੰ ਜ਼ਰੂਰ ਸਮਝੀਏ, ਸਾਡੇ ਕੋਲ ਜਦੋਂ ਕੋਈ ਕਿਸੇ ਦੀ ਕੋਈ ਕੀਮਤੀ ਦਾਤ ਹੋਵੇ ਨਾ, ਕੋਈ ਗਿਫਟ ਦਿੱਤਾ ਹੋਵੇ ਕਿਸੇ ਨੇ, ਬੜਾ ਕੀਮਤੀ ਹੋਵੇ, ਤੇ ਸਾਨੂੰ ਬੜਾ ਚਾਅ ਹੁੰਦਾ, ਅਸੀਂ ਬੜਾ ਚਾਅ ਮਨਾਉਂਦੇ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਹਾਂ, ਆਂਢ ਗੁਆਂਢ ਦੇ ਵਿੱਚ ਦੱਸਦੇ ਹਾਂ ਕਿ ਆਹ ਜਿਹੜਾ ਕੀਮਤੀ ਗਿਫਟ ਹੈ ਜਨਾ, ਇਹ ਸਾਡੇ ਫਲਾਨੇ ਰਿਸ਼ਤੇਦਾਰ ਨੇ ਦਿੱਤਾ ਹੈ, ਬੜਾ ਕੀਮਤੀ ਹੈ ਨਾ। ਇਸੇ ਤਰ੍ਹਾਂ ਗੁਰੂ ਪਿਆਰ ਵਾਲਿਓ, ਬੜੀ ਕੀਮਤੀ ਹੈ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਕਿਉਂਕਿ ਇਸ ਪਾਵਨ ਬਾਣੀ ਨੂੰ ਸਾਨੂੰ ਦੇਣ ਵਾਲੇ, ਸਾਡੀ ਝੋਲੀ 'ਚ ਪਾਉਣ ਵਾਲੇ ਉਹ ਬੜੇ ਕੀਮਤੀ ਨੇ। ਤੇ ਉਹ ਨੇ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਅੰਗਦ ਸਾਹਿਬ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਬੜੇ ਕੀਮਤੀ ਨੇ ਸਤਿਗੁਰੂ ਜੀ। ਤੇ ਦੇਖੋ, ਜੇ ਗੁਰੂ ਨਾਨਕ ਸਾਹਿਬ ਬੜੇ ਕੀਮਤੀ ਹੈ ਨਾ, ਉਹਨਾਂ ਨੇ ਪਾਵਨ ਬਾਣੀ, ਇਹ ਕੀਮਤੀ ਬਾਣੀ ਸਾਨੂੰ ਦਿੱਤੀ ਹੈ, ਤੇ ਸਾਡਾ ਫਰਜ਼ ਬਣਦਾ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਤੇ ਅਸੀਂ ਆਪਣੇ ਹਿਰਦੇ ਦੇ ਵਿੱਚ ਇਸ ਪਾਵਨ ਬਾਣੀ ਨੂੰ ਸੰਭਾਲ ਕੇ ਰੱਖੀਏ, ਕਿਉਂਕਿ ਸਾਨੂੰ ਪਾਤਸ਼ਾਹ ਨੇ ਦਿੱਤੀ ਹੈ। ਗੁਰੂ ਨਾਨਕ ਸਾਹਿਬ ਬਹੁਤ ਕੀਮਤੀ ਨੇ, ਉਹਨਾਂ ਦਾ ਪ੍ਰਤਾਪ ਬਹੁਤ ਹੈ ਜੀ। ਉਹਨਾਂ ਦੇ ਸਾਹਮਣੇ ਬਾਬਰ ਨਹੀਂ ਖੜ੍ਹ ਸਕਦਾ, ਇੰਨੇ ਕੀਮਤੀ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਹੁਤ ਕੀਮਤੀ ਨੇ, ਉਹਨਾਂ ਦੇ ਸਾਹਮਣੇ ਹਮਾਯੂੰ ਨਹੀਂ ਖੜ੍ਹ ਸਕਦਾ ਜੀ। ਗੁਰੂ ਅਮਰਦਾਸ ਮਹਾਰਾਜ ਜੀ ਬੜੇ ਕੀਮਤੀ ਨੇ, ਉਹਨਾਂ ਦੇ ਸਾਹਮਣੇ ਅਕਬਰ ਵਰਗੇ ਆਪਣੀਆਂ ਦੌਲਤਾਂ ਦਾ ਮਾਣ ਨਹੀਂ ਕਰ ਸਕਦੇ। ਤੇ ਇੱਕ ਗੱਲ ਯਾਦ ਰੱਖੋ, ਵੱਡਿਆਂ ਦੇ ਨਾਲ ਬਹਿ ਕੇ ਵੀ ਵੱਡੇ ਬਣ ਜਾਈਦਾ ਜੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਡੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਵੱਡੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਨੇ। ਤੇ ਤੁਹਾਨੂੰ ਮਾਣ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਤੁਹਾਨੂੰ ਜੋੜਿਆ ਗਿਆ, ਬਾਣੀ ਦੇ ਨਾਲ ਜੋੜਿਆ ਗਿਆ। ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਬੈਠੇ ਹੋ ਤੇ ਤੁਸੀਂ ਵੀ ਵੱਡੇ ਹੋ, ਕਿਉਂਕਿ ਤੁਸੀਂ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਹੋ, ਤੁਸੀਂ ਬਾਣੀ ਨੂੰ ਸਮਝਦੇ ਹੋ। ਪਹਿਲਾ ਪ੍ਰਕਾਸ਼ ਅਸੀਂ ਸ਼ਬਦ ਵਰਤਦੇ ਹਾਂ, ਇਹਦਾ ਮਤਲਬ ਜੇ ਪਹਿਲਾ ਤੇ ਫਿਰ ਦੂਜਾ ਵੀ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਸੀਂ ਪ੍ਰਕਾਸ਼ ਪੁਰਬ ਵਰਤਦੇ ਹਾਂ ਕਿ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆਉਣ ਵਾਲਾ ਹੈ ਜੀ, ਪਰ ਅਸੀਂ ਕਦੇ ਨਹੀਂ ਕਿਹਾ ਗੁਰੂ ਨਾਨਕ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੈ ਜੀ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਕਹਿੰਦੇ ਹਾਂ ਜੀ ਪਹਿਲਾ ਪ੍ਰਕਾਸ਼ ਪੁਰਬ, ਕਿਉਂਕਿ ਦੂਜਾ ਵੀ ਹੈ। ਦੂਸਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਖਾਲਸੇ ਨੂੰ, ਕੌਮ ਨੂੰ, ਪੰਥ ਨੂੰ ਆਖਿਆ ਸੀ ਕਿ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣਾ ਹੈ, ਸ਼ਬਦ ਨੂੰ ਮੰਨਣਾ ਹੈ, ਭਰਮ ਭੁਲੇਖਿਆਂ ਦੇ ਵਿੱਚ ਨਹੀਂ ਪੈਣਾ। ਇੱਕ ਸ਼ਬਦ ਦੇ ਨਾਲ ਜੁੜ ਕੇ, ਇੱਕ ਪਰਮਾਤਮਾ ਦੇ ਨਾਲ ਜੁੜ ਕੇ, ਮਹਾਰਾਜ ਕਹਿੰਦੇ ਸੱਚੀ ਬਾਣੀ ਨਾਲ ਜੁੜਨਾ ਹੈ, ਕੱਚੀ ਬਾਣੀ ਨਾਲ ਨਹੀਂ ਜੁੜਨਾ। ਇਹ ਪਾਵਨ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਦਿੱਤੀ ਹੈ, ਸਾਡੀ ਝੋਲੀ ਦੇ ਵਿੱਚ ਪਾਈ। ਤੇ ਪਾਤਸ਼ਾਹ ਜਿਸ ਦਿਨ ਪ੍ਰਚਾਰ ਵਾਸਤੇ ਤੁਰੇ ਨੇ, ਪ੍ਰਚਾਰ ਫੇਰੀਆਂ ਵਾਸਤੇ, ਭਾਈ ਗੁਰਦਾਸ ਜੀ ਦਾ ਬੜਾ ਪਿਆਰਾ ਹਵਾਲਾ ਹੈ ਜੀ। ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਆਛਾ ਹੱਥ ਕਿਤਾਬ ਕਛ, ਮਹਾਰਾਜ ਕੋਲ ਇੱਕ ਕਿਤਾਬ ਹੈ ਲਿਖਣ ਵਾਸਤੇ, ਡਾਇਰੀ ਹੈ। ਪਾਤਸ਼ਾਹ ਜਿਸ ਦਿਨ ਗਏ ਨੇ, ਉਹਨਾਂ ਕੋਲ ਦਵਾਤ ਸ਼ਾਹੀ ਏ, ਕਿਉਂਕਿ ਪਾਵਨ ਬਾਣੀ ਨੂੰ ਲਿਖਣਾ ਹੈ, ਉਚਾਰਨ ਕਰਨਾ ਹੈ। ਜਦੋਂ ਧੁਰ ਕੀ ਬਾਣੀ ਆਉਂਦੀ ਹੈ ਨਾ, ਪਾਤਸ਼ਾਹ ਸ਼ਬਦ ਲਿਖ ਲੈਂਦੇ ਨੇ। ਜਿਸ ਦਿਨ ਅਹਿਮਦਾਬਾਦ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ ਨੇ, ਉਹਨਾਂ ਨੇ ਭਾਈ ਲਾਲੋ ਨੂੰ ਆਖਿਆ, ਭਾਈ ਲਾਲੋ, ਸਮਾਂ ਠੀਕ ਨਹੀਂ ਅਹਿਮਦਾਬਾਦ ਦਾ, ਇੱਥੇ ਬੜਾ ਕੁਝ ਹੋਣ ਵਾਲਾ ਜੇ। ਉੱਥੇ ਵੀ ਸ਼ਬਦ ਉਚਾਰਨ ਕੀਤਾ ਪਾਤਸ਼ਾਹ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਵੀ ਲਿਖ ਲਿਆ ਮਹਾਰਾਜ ਨੇ। ਜਿੱਥੇ ਜਿੱਥੇ ਪਾਤਸ਼ਾਹ ਗਏ, ਸ਼ਬਦ ਲਿਖਦੇ ਰਹੇ ਤੇ ਉਸ ਕਿਤਾਬ ਦੇ ਵਿੱਚ ਲਿਖ ਲੈਂਦੇ ਰਹੇ। ਭਗਤਾਂ ਦੀ ਬਾਣੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਪਹੁੰਚੀ ਹੈ, ਮਹਾਰਾਜ ਨੇ ਉਹ ਵੀ ਲਈ ਹੈ। ਇਸੇ ਤਰੀਕੇ ਦੇ ਨਾਲ ਜਦੋਂ ਵਾਪਸ ਆਉਂਦੇ ਰਹੇ, ਇੱਕ ਪੋਥੀ ਬਣ ਜਾਂਦੀ ਰਹੀ। ਜਿਸ ਦਿਨ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ, ਸੌਂਪੀ ਏ ਗੁਰਤਾ ਗੱਦੀ ਮਹਾਰਾਜ ਜੀ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਉਹ ਪਾਵਨ ਬਾਣੀ ਦੀ ਪੋਥੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਸੌਂਪ ਦਿੱਤੀ ਗਈ ਹੈ। ਸਮਾਂ ਬਤੀਤ ਹੁੰਦਾ ਗਿਆ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਆਪਣੀ ਪਾਵਨ ਬਾਣੀ ਉਚਾਰਨ ਕੀਤੀ ਤੇ ਜਿਸ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਤਖਤ ਤੇ ਬਿਠਾਇਆ, ਗੁਰਤਾ ਗੱਦੀ ਦਿੱਤੀ ਹੈ, ਉਹ ਪਾਵਨ ਬਾਣੀ, ਆਪਣੀ ਪੋਥੀ ਵੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ, ਜਿਹੜੀ ਭਗਤਾਂ ਦੀ ਬਾਣੀ, ਉਹ ਪਾਵਨ ਬਾਣੀ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸੌਂਪ ਦਿੱਤੀ ਗਈ ਹੈ। ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਜਿਸ ਸਮੇਂ ਦਿੱਤੀ ਗਈ, ਪਾਵਨ ਬਾਣੀ ਵੀ ਸੌਂਪੀ ਗਈ ਹੈ। ਜਿਸ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ, ਆਪਣੇ ਸੁਪੁੱਤਰ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ ਹੈ ਜੀ, ਉਹ ਪਾਵਨ ਬਾਣੀ ਦੀਆਂ ਪੋਥੀਆਂ, ਉਹ ਪੋਥੀਆਂ ਵੀ ਸੌਂਪੀਆਂ ਗਈਆਂ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸਾਹਿਬ ਕੋਲ 15 ਭਗਤਾਂ ਦੀ ਬਾਣੀ ਹੈ, 11 ਭੱਟਾਂ ਦੀ ਬਾਣੀ ਹੈ ਜੀ। ਸਾਰੀ ਬਾਣੀ ਇਕੱਤਰ ਹੋਈ, ਪਾਤਸ਼ਾਹ ਜੀ ਨੇ ਆਪਣੀ ਬਾਣੀ ਉਚਾਰਨ ਕੀਤੀ ਤੇ ਰਾਮਸਰ ਸਰੋਵਰ ਦੇ ਕਿਨਾਰੇ ਤੇ ਬੈਠ ਕੇ ਨਾ ਭਾਈ ਗੁਰਦਾਸ ਜੀ ਨੂੰ ਸੇਵਾ ਦਿੱਤੀ ਤੇ ਸਾਰੀਆਂ ਪੋਥੀਆਂ ਦੀ ਜਿਹੜੀ ਬਾਣੀ ਲਿਖੀ ਸੀ, ਉਹਦਾ ਉਤਾਰਾ ਕੀਤਾ ਗਿਆ। ਤੇ 1 ਸਤੰਬਰ 1604 ਈਸਵੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਕਰ ਦਿੱਤਾ ਗਿਆ। ਬੜੇ ਅਦਬ ਤੇ ਸਤਿਕਾਰ ਦੇ ਨਾਲ ਬਾਬਾ ਬੁੱਢਾ ਜੀ ਨੇ ਪਾਵਨ ਬਾਣੀ ਦਾ ਹੁਕਮ ਲਿਆ ਜੀ। ਆਵਾਜ਼ ਗਈ ਸਾਰੇ ਪਾਸੇ। ਸਤਿਗੁਰੂ ਜੀ ਦੀ ਪਾਵਨ ਬਾਣੀ ਚੋਂ ਸ਼ਬਦ ਪੜ੍ਹੇ ਗਏ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਜਦੋਂ ਇਹ ਸ਼ਬਦ, ਆਵਾਜ਼ ਸ਼ਬਦਾਂ ਦੀ ਕੰਨਾਂ 'ਚ ਪਈ, ਜਿਹੜੇ ਲੋਕ ਲੰਮੇ ਸਮੇਂ ਤੋਂ ਗੁਲਾਮ ਸਨ, ਜਿਨ੍ਹਾਂ ਨੂੰ ਸ਼ੂਦਰ ਮੰਨਿਆ ਜਾਂਦਾ ਸੀ, ਪੈਰਾਂ 'ਚ ਬਿਠਾਇਆ ਜਾਂਦਾ ਸੀ, ਉੱਚੀ ਜਾਤੀ ਦਾ ਹੰਕਾਰ ਸਹਿਣਾ ਪੈਂਦਾ ਸੀ, ਜਿਨ੍ਹਾਂ ਨੂੰ ਮਾੜਾ ਸਮਝਿਆ ਜਾਂਦਾ ਸੀ, ਜਦੋਂ ਉਹਨਾਂ ਨੇ ਦਰਬਾਰ ਸਾਹਿਬ ਪਾਵਨ ਅਸਥਾਨ ਤੇ ਜਾ ਕੇ ਬਾਣੀ ਨੂੰ ਮੱਥਾ ਟੇਕਿਆ ਨਾ, ਤੇ ਸੰਗਤ ਦੇ ਵਿੱਚ ਬੈਠ ਗਏ। ਸੰਗਤ ਦੇ ਵਿੱਚ ਬੈਠ ਕੇ ਬਾਣੀ ਨੂੰ ਸਰਵਣ ਕੀਤਾ। ਬੜੀ ਮਿੱਠੀ ਬਾਣੀ ਉਹਨਾਂ ਦੇ ਹਿਰਦੇ ਦੇ ਵਿੱਚ ਜਦੋਂ ਵਸੀ ਜਾ ਕੇ, ਜਦੋਂ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਉਪਦੇਸ਼ ਸ਼ਬਦ ਸਰਵਣ ਕੀਤੇ ਕਿ ਇਕੱਤਰ ਹੋ ਕੇ ਬੈਠ ਜਾਓ, ਹੋਏ ਇਕੱਤਰ ਮਿਲੋ ਮੇਰੇ ਭਾਈ। ਜਦੋਂ ਉਹ ਲੋਕ ਇੱਕ ਪੰਗਤ ਵਿੱਚ ਬੈਠ ਗਏ, ਜਿਨ੍ਹਾਂ ਨੂੰ ਸ਼ੂਦਰ ਮੰਨਿਆ ਜਾਂਦਾ ਸੀ, ਜਿਨ੍ਹਾਂ ਨੂੰ ਮਾੜਾ ਮੰਨਿਆ ਜਾਂਦਾ ਸੀ ਸਮਾਜ ਦੇ ਵਿੱਚ ਉੱਚ ਜਾਤੀ ਦੇ ਵੱਲੋਂ, ਜਦੋਂ ਉਹਨਾਂ ਨੇ ਇੱਕ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਨਾ, ਇੱਥੇ ਅਮੀਰ ਵੀ ਬੈਠਾ, ਇੱਥੇ ਗਰੀਬ ਵੀ ਬੈਠਾ, ਉਹਨਾਂ ਨੇ ਆਪਣਿਆਂ ਪਿੰਡਾਂ ਦੇ ਵਿੱਚ ਜਾ ਕੇ, ਆਪਣਿਆਂ ਘਰਾਂ ਦੇ ਵਿੱਚ ਜਾ ਕੇ ਦੁਹਾਈ ਪਾ ਦਿੱਤੀ। ਉਹ ਕਹਿੰਦੇ, ਦੁਨੀਆ ਦੇ ਲੋਕੋ, ਕਿਉਂ ਕਿਸੇ ਦੀ ਗੁਲਾਮੀ ਸਹਿ ਰਹੇ ਹੋ? ਕਿਉਂ ਕਿਸੇ ਦੇ ਪੈਰਾਂ ਦੇ ਵਿੱਚ ਬੈਠੇ ਹੋ? ਕਿਉਂ ਕੱਚਿਆਂ ਦੀਆਂ ਆਵਾਜ਼ਾਂ ਕੰਨਾਂ 'ਚ ਪਵਾਉਂਦੇ ਹੋ? ਆਓ ਚੱਲੀਏ ਦਰਬਾਰ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ, ਉਹਨਾਂ ਨੇ ਪਾਵਨ ਬਾਣੀ ਦਾ ਪ੍ਰਕਾਸ਼ ਕੀਤਾ ਹੈ। ਉਸ ਪਾਵਨ ਬਾਣੀ ਦਾ ਪ੍ਰਕਾਸ਼ ਹੋਇਆ, ਉੱਥੇ ਪਾਠ ਹੁੰਦਾ ਹੈ। ਉਸ ਸੰਗਤ ਵਿੱਚ ਹਰੇਕ ਇਨਸਾਨ ਬੈਠ ਕੇ ਸੁਣਦਾ ਜੇ। ਕੋਈ ਊਚ ਨੀਚ ਨਹੀਂ, ਕੋਈ ਜਾਤ ਨਹੀਂ, ਕੋਈ ਹਉਮੈ ਨਹੀਂ, ਕੋਈ ਹੰਕਾਰ ਨਹੀਂ। ਇੱਕ ਪੰਗਤ ਦੇ ਵਿੱਚ ਸਾਰੇ ਬੈਠ ਕੇ ਪ੍ਰਸ਼ਾਦਾ ਛਕਦੇ ਨੇ, ਕੋਈ ਵੈਰ ਵਿਰੋਧ ਨਹੀਂ। ਬੜੀ ਨਿਮਰਤਾ ਏ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਵਿੱਚ। ਜਦੋਂ ਚਾਰ ਚੁਫੇਰੇ ਇਲਾਕੇ ਦੇ ਵਿੱਚ ਇਹ ਗੱਲਾਂ ਫੈਲ ਗਈਆਂ ਨਾ, ਲੋਕਾਂ ਨੇ ਦਰਬਾਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਆਣ ਕੇ ਨਮਸਕਾਰ ਕੀਤੀ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਤੇ ਜਿਹੜੇ ਵਿਰੋਧੀ ਸਨ, ਉਹਨਾਂ ਨੂੰ ਬੜੀ ਮੁਸ਼ਕਲ ਆਈ, ਉਹਨਾਂ ਨੂੰ ਬੜੀ ਹੈਰਾਨਗੀ ਹੋਈ, ਉਹਨਾਂ ਦੇ ਹਿਰਦਿਆਂ ਦੇ ਵਿੱਚ ਬੜਾ ਕੁਝ ਵਾਪਰਿਆ ਜੀ। ਉਹਨਾਂ ਨੇ ਫਿਰ ਬੜੀਆਂ ਪਲੈਨਿੰਗਾਂ ਬਣਾਈਆਂ। ਉਹਨਾਂ ਨੇ ਕਿਹਾ, ਸਾਡੇ ਡੇਰੇ ਖਾਲੀ ਹੋ ਜਾਣਗੇ ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪ੍ਰਕਾਸ਼ ਹੋਇਆ ਹੈ, ਤੇ ਜੇ ਬਾਣੀ ਲੋਕਾਂ ਨੇ ਪੜ੍ਹਨੀ ਸ਼ੁਰੂ ਕਰ ਦਿੱਤੀ, ਸਮਝ ਲਈ, ਤੇ ਸਾਡੇ ਕੋਲ ਕਿਸੇ ਨੇ ਨਹੀਂ ਆਉਣਾ। ਜਿਹੜੇ ਸਾਡੇ ਗੁਲਾਮ ਸਨ, ਸਾਡੇ ਪੈਰਾਂ 'ਚ ਬਹਿਣ ਵਾਲੇ, ਇੱਕ ਪੰਗਤ 'ਚ ਬੈਠ ਗਏ ਜਾ ਕੇ, ਉਹਨਾਂ ਨੂੰ ਥੋੜ੍ਹਾ ਨੀਂਦ ਆਈ ਹੋਏਗੀ।
ਉਹਨਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ ਸਨ। ਉਹਨਾਂ ਨੇ ਫਿਰ ਸ਼ਿਕਾਇਤਾਂ ਲਾਈਆਂ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਝੂਠਾ ਪ੍ਰਚਾਰ ਕਰਦੇ ਨੇ। ਇਹਨਾਂ ਨੇ ਆਖਿਆ ਜੀ ਆਪਣੇ ਬੰਦੇ ਟੁੱਟ ਕੇ ਉਸ ਪਾਸੇ ਚਲੇ ਗਏ। ਬੜਾ ਕੁਝ ਕੀਤਾ ਜੀ। ਜਦੋਂ ਸੱਚੀ ਬਾਣੀ ਹਿਰਦੇ 'ਚ ਵਸਦੀ ਹੈ ਨਾ, ਸਿੱਖ ਦਾ ਜੀਵਨ ਵਾਕਈ ਹਰਿਆ ਭਰਿਆ ਹੋ ਜਾਂਦਾ। ਪਾਵਨ ਬਾਣੀ ਦੇ ਬਚਨ ਨੇ, ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਾਰਾ। ਜਦੋਂ ਗੁਰੂ ਦੀ ਬਾਣੀ ਦਾ ਚਾਨਣ ਹੋਏਗਾ ਨਾ ਹਿਰਦੇ ਦੇ ਵਿੱਚ, ਸਿੱਖਿਆ ਜਦੋਂ ਆਣ ਕੇ ਟਿਕ ਗਈ ਸੁਰਤ ਦੇ ਵਿੱਚ, ਕਿਉਂਕਿ ਸ਼ਬਦ ਦਾ ਤੇ ਸੁਰਤ ਦਾ ਸੁਮੇਲ ਹੈ ਜੀ। ਅਸੀਂ ਸ਼ਬਦ ਦੇ ਨਾਲ ਜੁੜ ਕੇ ਆਪਣੀ ਸੁਰਤ ਨੂੰ ਉੱਚਾ ਕਰ ਲੈਣਾ ਜੀ। ਤੇ ਗੁਰੂ ਦੀ ਸਾਖੀ, ਗੁਰੂ ਦੀ ਸਿੱਖਿਆ ਇਹ ਹਿਰਦੇ 'ਚ ਚਾਨਣ ਕਰ ਦਿੰਦੀ ਹੈ ਜੀ। ਦੇਖੋ, ਕਈ ਵਾਰੀ ਘਰ ਵਿੱਚ ਹਨੇਰਾ ਹੁੰਦਾ ਤੇ ਹਨੇਰੇ ਤੋਂ ਡਰ ਬੜਾ ਲੱਗਦਾ ਜੇ ਆਪਣੇ ਘਰ ਵਿੱਚ ਹੀ। ਤੇ ਉਧਰ ਮੀਟਰ ਦਾ ਬਿੱਲ ਚੱਲੀ ਜਾਂਦਾ ਜੀ, ਬਿੱਲ ਆਈ ਜਾਂਦਾ, ਲਾਈਟ ਕੋਈ ਜਗਦੀ ਨਹੀਂ। ਅਸੀਂ ਕਹਿੰਦੇ ਇਹ ਕਿੱਦਾਂ? ਇਹ ਤੇ ਬੜੀ ਹੈਰਾਨਗੀ ਦੀ ਗੱਲ ਹੈ, ਬਿੱਲ ਆ ਰਿਹਾ, ਲਾਈਟ ਕੋਈ ਜਗਦੀ ਨਹੀਂ, ਹਨੇਰਾ ਏ। ਪਰ ਜੇ ਬਿੱਲ ਆ ਰਿਹਾ ਨਾ ਤੇ ਲਾਈਟ ਜਗਣੀ ਚਾਹੀਦੀ, ਚਾਨਣ ਤੇ ਹੋਣਾ ਚਾਹੀਦਾ ਨਾ। ਗੁਰੂ ਪਿਆਰ ਵਾਲਿਓ, ਸਾਡੇ ਨਾਲ ਇਦਾਂ ਹੀ ਵਾਪਰੀ ਜਾਂਦਾ ਜੀ ਅੱਜ। ਅੱਜ ਸਾਡੇ ਸਮਾਜ ਦੇ ਵਿੱਚ ਪਾਠ ਹੋ ਰਹੇ ਨੇ, ਸਮਾਗਮ ਹੋ ਰਹੇ ਨੇ, ਵੱਡੇ ਵੱਡੇ ਸਮਾਗਮ ਹੋ ਰਹੇ ਨੇ। ਉਹਨਾਂ ਸਮਾਗਮਾਂ ਦੇ ਖਰਚਿਆਂ ਦੇ ਬਿੱਲ ਆ ਰਹੇ ਨੇ ਜੀ, ਲੰਗਰਾਂ ਦੇ ਖਰਚਿਆਂ ਦੇ ਬਿੱਲ ਆ ਰਹੇ ਨੇ। ਹਿਸਾਬ ਲਾ ਕੇ ਵੇਖੋ, ਹਿਰਦੇ ਵਿੱਚ ਚਾਨਣ ਨਹੀਂ ਹੋ ਰਿਹਾ, ਗੁਰਸਾਖੀ ਕਾ ਉਜਿਆਰਾ, ਚਾਨਣ ਨਹੀਂ ਹੋ ਰਿਹਾ, ਸ਼ਬਦ ਦਾ ਚਾਨਣ ਨਹੀਂ ਹੋ ਰਿਹਾ। ਸਿੱਖ ਅਗਿਆਨਤਾ ਚੋਂ ਬਾਹਰ ਨਹੀਂ ਨਿਕਲਦਾ, ਇਨਸਾਨ ਸ਼ਬਦ ਦੇ ਨਾਲ ਨਹੀਂ ਜੁੜਦਾ, ਬਾਣੀ ਤੇ ਭਰੋਸਾ ਨਹੀਂ ਬਣਦਾ, ਪਰ ਖਰਚਿਆਂ ਦਾ ਬਿੱਲ ਆ ਰਿਹਾ ਜੀ। ਚਾਨਣ ਹੋਣਾ ਚਾਹੀਦਾ ਸੀ, ਤਾਂ ਮਿਟਿਆ ਸਗਲ ਅੰਧਿਆਰਾ। ਹਿਰਦੇ ਦੇ ਵਿੱਚੋਂ ਹਨੇਰਾ ਦੂਰ ਹੋ ਜਾਣਾ ਚਾਹੀਦਾ ਸੀ ਗੁਰੂ ਦੇ ਸ਼ਬਦ ਦਾ, ਗੁਰੂ ਦੀ ਸਿੱਖਿਆ ਦਾ, ਗੁਰੂ ਦੀ ਵਿਚਾਰ ਦਾ, ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਾਲ ਜੁੜ ਜਾਂਦੇ। ਆਓ ਆਪਸੀ ਪ੍ਰਣ ਕਰਕੇ ਜਾਈਏ ਅੱਜ ਕਿ ਮਹਾਰਾਜ ਜੀ, ਤੁਹਾਡਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਅੱਜ ਤੋਂ ਬਾਅਦ ਅਸੀਂ ਕਿਸੇ ਪਖੰਡ ਨੂੰ ਨਹੀਂ ਮੰਨਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਅਸੀਂ ਇੱਕ ਸ਼ਬਦ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਮੰਨਾਂਗੇ। ਸਾਡੇ ਵਾਸਤੇ ਮਹਾਰਾਜ ਤੁਸੀਂ ਮਹਾਨ ਹੋ, ਤੁਸੀਂ ਵੱਡੇ ਹੋ। ਸਿੱਖ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਹਾਂ। ਅਸੀਂ ਆਸਰਾ ਲਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡਾ ਲਵਾਂਗੇ। ਅਸੀਂ ਜੇ ਟਿਕਾਂਗੇ ਤੇ ਤੁਹਾਡੇ ਦਰ ਤੇ ਟਿਕਾਂਗੇ। ਮੈਂ ਬੇਨਤੀ ਕਰਾਂ, ਅਸੀਂ ਕਿੰਨੀ ਵਾਰੀ ਮੱਥਾ ਟੇਕਦੇ ਹਾਂ, ਪਤਾ ਨਹੀਂ ਮੱਥਾ ਟਿਕ ਕਿਉਂ ਨਹੀਂ ਰਿਹਾ।
ਤੁਸੀਂ ਕਹੋਗੇ ਮੱਥਾ ਤੇ ਟਿਕ ਜਾਂਦਾ, ਅਸੀਂ ਤੇ ਰੋਜ਼ ਟੇਕ ਦਿੰਨੇ ਆ। ਸਾਡਾ ਮੱਥਾ ਨਹੀਂ ਜੇ ਟਿਕ ਰਿਹਾ। ਜਿੱਦਣ ਮੱਥਾ ਇੱਕ ਥਾਂ ਤੇ ਟਿਕ ਗਿਆ, ਸਾਡੇ ਜੀਵਨ ਦੇ ਵਿੱਚੋਂ ਭਟਕਣਾ ਖਤਮ ਹੋ ਜਾਏਗੀ, ਸਾਡੇ ਜੀਵਨ ਚੋਂ ਵਹਿਮ ਭਰਮ ਖਤਮ ਹੋ ਜਾਣਗੇ, ਸਾਡੇ ਘਰਾਂ ਦੇ ਵਿੱਚੋਂ, ਸਾਡੇ ਬੱਚਿਆਂ ਦੇ ਆਨੰਦ ਕਾਰਜਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਝਲਕੇਗੀ। ਜਿਸ ਦਿਨ ਅਸੀਂ ਆਪਣੇ ਘਰ ਵਿੱਚ ਕੋਈ ਸਮਾਗਮ ਕਰਾਂਗੇ, ਸਾਡੇ ਘਰ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਝਲਕੇਗੀ, ਪਾਤਸ਼ਾਹ ਜੀ ਦੀ ਵਿਚਾਰ ਝਲਕੇਗੀ। ਉਦਣ ਵੇਖਿਓ ਕਿਰਪਾ ਕਿੰਨੀ ਹੋਏਗੀ, ਜਿੱਦਣ ਪਾਤਸ਼ਾਹ ਜੀ ਦੀ ਬਾਣੀ ਦਾ ਸਾਡੇ ਹਿਰਦੇ 'ਚ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ। ਲੋਕੀ ਕਹਿਣਗੇ ਇਹਦੇ ਘਰ ਵਿੱਚ ਤੇ ਬੜੀ ਸ਼ਾਂਤੀ, ਇਹਦੇ ਬੱਚੇ ਦਾ ਆਨੰਦ ਕਾਰਜ ਹੈ, ਕੋਈ ਨਸ਼ਾ ਨਹੀਂ। ਦੁਨੀਆ ਕਹੇਗੀ ਹਾਂ, ਇਹ ਪਾਵਨ ਬਾਣੀ ਦੀ ਵਿਚਾਰ ਨੂੰ ਮੰਨਦਾ ਹੈ, ਸ਼ਬਦ ਨੂੰ ਮੰਨਦਾ ਹੈ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਸਾਡੇ ਜੀਵਨ ਵਿੱਚੋਂ ਮਹਾਰਾਜ ਜੀ ਦੀ ਝਲਕ ਨਹੀਂ ਦਿਖਦੀ। ਮੱਥਾ ਟੇਕਦੇ ਹਾਂ ਕਿਹੜੇ ਸ਼ਬਦ ਨੂੰ? ਮਹਾਰਾਜ ਜੀ ਦੇ ਸ਼ਬਦ ਨੂੰ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ। ਮੱਥਾ ਇਸ ਸ਼ਬਦ ਨੂੰ ਟੇਕਿਆ ਤੇ ਮੁੜ ਕੇ ਕਹਿ ਦਿੱਤਾ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਤੇ ਜਿੱਦਣ ਘਰ ਵਿੱਚ ਬੱਚੇ ਦਾ ਆਨੰਦ ਕਾਰਜ ਹੁੰਦਾ, ਵਿਆਹ ਹੁੰਦਾ, ਉਦਣ ਰੱਜ ਕੇ ਨਸ਼ਾ ਵਰਤਾਇਆ ਜਾਂਦਾ। ਇਹਦਾ ਮਤਲਬ ਮੱਥਾ ਟਿਕਿਆ ਨਹੀਂ ਅਜੇ। ਟੇਕਦਾ ਬਹੁਤ ਏ ਮੱਥਾ, ਰੋਜ਼ ਸਿੱਖ ਟੇਕਦਾ ਮੱਥਾ, ਪਰ ਟਿਕਿਆ ਨਹੀਂ। ਜਿਸ ਦਿਨ ਮੱਥਾ ਟਿਕ ਗਿਆ, ਇਹਦੇ ਘਰ ਦਾ ਸਮਾਗਮ ਦੱਸੇਗਾ ਕਿ ਇਹਦਾ ਮੱਥਾ ਟਿਕ ਗਿਆ ਜੀ। ਜਿਸ ਦਿਨ ਸਿੱਖ ਦਾ ਮੱਥਾ ਟਿਕ ਗਿਆ, ਇਹਦੇ ਘਰ ਵਿੱਚ ਬੱਚੇ ਦਾ ਜਨਮ ਦਿਨ ਜਿਸ ਦਿਨ ਹੋਏਗਾ, ਉਹ ਦਿਨ ਦੱਸੇਗਾ ਕਿ ਸਿੱਖ ਦੇ ਘਰ ਵਿੱਚ ਜੇ ਬੱਚੇ ਦਾ ਜਨਮ ਹੋਇਆ ਨਾ, ਬਾਣੀ ਦੇ ਸ਼ਬਦ ਪੜ੍ਹੇ ਜਾ ਰਹੇ ਨੇ, ਗੁਰਮਤਿ ਦੀਆਂ ਵਿਚਾਰਾਂ ਹੋ ਰਹੀਆਂ, ਸਾਖੀਆਂ ਸੁਣਾਈਆਂ ਜਾ ਰਹੀਆਂ। ਆਹ ਸਾਰਾ ਕੁਝ, ਇਹ ਜਿੰਨੇ ਕਾਰਜ ਨੇ ਨਾ, ਅਸੀਂ ਬੱਚੇ ਦੇ ਜਨਮ ਤੇ ਕਰਾਂਗੇ, ਮਹਾਰਾਜ ਦੀ ਬਾਣੀ ਦਾ ਜਸ ਕਰਾਂਗੇ। ਇਹਨਾਂ ਚੀਜ਼ਾਂ ਨੇ ਦੱਸ ਦੇਣਾ ਜੀ ਇਹਦਾ ਮੱਥਾ ਟਿਕਿਆ ਹੋਇਆ। ਤੇ ਜਿਨ੍ਹਾਂ ਨੇ ਬੱਚੇ ਦੇ ਜਨਮ ਤੇ ਰੱਜ ਕੇ ਨਸ਼ਾ ਕੀਤਾ ਹੋਇਆ, ਗੰਦੇ ਲੱਚਰ ਗਾਣੇ ਲਾ ਕੇ ਨੱਚ ਰਹੇ ਨੇ, ਉਹ ਭਾਵੇਂ ਸਵੇਰੇ ਨਿੱਤ ਮੱਥਾ ਟੇਕ ਆਉਣ, ਪਤਾ ਲੱਗ ਜਾਣਾ ਮੱਥਾ ਟੇਕਣ ਗਏ ਨੇ ਪਰ ਟਿਕਿਆ ਨਹੀਂ। ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਜੀ। ਸਾਡੇ ਜੀਵਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਸ ਜਾਏ, ਸਾਡੇ ਹਿਰਦੇ 'ਚ ਪ੍ਰਕਾਸ਼ ਹੋ ਜਾਏ, ਅਸੀਂ ਕਹਿ ਸਕੀਏ ਪਾਤਸ਼ਾਹ ਪਿਛਲੇ ਸਾਲ ਨਾਲੋਂ ਅਸੀਂ ਆਹ ਕੁਝ ਛੱਡ ਦਿੱਤਾ, ਹੁਣ ਸਾਡੇ ਜੀਵਨ ਦੇ ਵਿੱਚ ਵੇਖ ਤੁਹਾਡੀ ਬਾਣੀ ਵਸੀ ਹੈ, ਅਸੀਂ ਬਾਣੀ ਦੇ ਸਿੱਖ ਬਣੇ ਹਾਂ, ਅਸੀਂ ਕਿਸੇ ਮਨੁੱਖ ਦੇ ਸਿੱਖ ਨਹੀਂ।
ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਸਿੱਖ ਹਾਂ, ਸਾਨੂੰ ਕਿਸੇ ਦਾ ਭਰਮ ਨਹੀਂ, ਸਾਨੂੰ ਕਿਸੇ ਦਾ ਵਹਿਮ ਨਹੀਂ, ਕਿਉਂਕਿ ਮਹਾਰਾਜ ਦੀ ਬਾਣੀ ਭਰਮ ਤੇ ਵਹਿਮ ਹੀ ਕੱਢ ਦਿੰਦੀ ਹੈ ਮਨੁੱਖ ਦੇ ਮਨ ਦੇ, ਜੇ ਸ਼ਬਦ ਦੇ ਨਾਲ ਜੁੜ ਜਾਈਏ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸਾਰੇ ਹੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।